ਆਤਮਾ ਨੂੰ ਪ੍ਰਮਾਤਮਾ ਨਾਲ ਜੋੜਨ ਦਾ ਵਸੀਲਾ ਦਿੱਤਾ ਵਿਚੋਲਗੀ ਕੀਤੀ ਜਿਹਦੀਆਂ ਬਰਕਤਾਂ ਨਾਲ ਅਸੀਂ ਜੀਵਨ ਸਵਾਰੇ ਜਿਨ੍ਹਾਂ ਨੇ ਜੀਵਨ ਸਵਾਰੇ ਉਹਨਾਂ ਨੂੰ ਤੁਸੀਂ ਅੱਜ ਪੂਜਦੇ ਪਏ ਹੋ ਉਹਨਾਂ ਦੀਆਂ ਤੁਸੀਂ ਵਰਸੀਆਂ ਮਨਾਉਂਦੇ ਹੋ ਉਹਨਾਂ ਦੀ ਸੰਗਤ ਵਿੱਚ ਜੁੜ ਕੇ ਪ੍ਰਮਾਤਮਾ ਦੀ ਯਾਦ ਵਿੱਚ ਜੁੜਦੇ ਹੋ ਇਹੀ ਸੰਗਤ ਵਿੱਚ ਆਉਣ ਦਾ ਲਾਹਾ ਹੈ ਸੰਗਤ ਵਿੱਚ ਆਉਣ ਦਾ ਲਾਹਾ ਸਭ ਤੋਂ ਵੱਡਾ ਇਹੀ ਹੈ ਕਿ ਮਨੁੱਖਾ ਜੀਵਨ ਦੇ ਗਿਆਨ ਇੰਦ੍ਰੇ ਤੇ ਕਰਮ ਇੰਦ੍ਰੇ ਆਪਣੀ ਆਪਣੀ ਥਾਂ ਤੇ ਸੇਵਾ ਚ ਲੱਗ ਜਾਂਦੇ ਹਨ ਗੁਰੂ ਸਾਹਿਬ ਸਾਨੂੰ ਸੁਚੇਤ ਕਰਦੇ ਨੇ ਨੈਣ ਨਾ ਦੇਖੇ ਸਾਧ ਸੇ ਨੈਣ ਬਿਹਾਲਿਆ ਕੰਨ ਨਾ ਸੁਣੇ ਨਾਦ ਕੰਨ ਬੰਦ ਘਾਲਿਆ ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕੱਟੀਏ ਹਰ ਹਾਂ ਜਬ ਵਿਸਰੇ ਗੋਬਿੰਦ ਰਾਏ ਦਿਨੋਂ ਦਿਨ ਕੱਟੀਏ ਗੁਰੂ ਸਾਹਿਬ ਕਹਿੰਦੇ ਨੇ ਜਿਹੜੀਆਂ ਅੱਖਾਂ ਦੇ ਨਾਲ ਅਸੀਂ ਉਸ ਆਤਮਾ ਦਾ ਮਹਾਨ ਆਤਮਾ ਦਾ ਦਿਦਾਰ ਨਾ ਕੀਤਾ ਜਿਸ ਨੇ ਮਨ ਨੂੰ ਸਾਧ ਲਿਆ ਤੇ ਸਾਡੀਆਂ ਅੱਖਾਂ ਸਮਝ ਲਓ ਹਾਲ ਤੋਂ ਬਿਹਾਲ ਹਨ ਉਹ ਕੁਦਰਤੀ ਵਿਚਾ ਵਰਤਾਰੇ ਵਿੱਚ ਨਹੀਂ ਹਨ ਉਹ ਸਹਿਜ ਵਿੱਚ ਨਹੀਂ ਹਨ ਕੰਨ ਨਾ ਸੁਣੇ ਨਾਦ ਕੰਨ ਬੰਦ ਕਰ ਲਿਆ ਜਿਹੜੇ ਕੰਨ ਪ੍ਰਮਾਤਮਾ ਦੇ ਸ਼ਬਦ ਦਾ ਨਾਦ ਨਹੀਂ ਸੁਣਦੇ ਟਕਾ ਵਿੱਚ ਆ ਕੇ ਪ੍ਰਮਾਤਮਾ ਦੀ ਬਾਣੀ ਨਹੀਂ ਸੁਣਦੇ ਕੰਨ ਮੁੰਧ ਘਾ ਲਿਆ ਸਮਝ ਲਓ ਕੰਨ ਬੰਦ ਪਏ ਹੋਏ ਨੇ ਉਹ ਬੋਲਾ ਹੈ ਮਨੁੱਖ ਜਿਹੜਾ ਪ੍ਰਮਾਤਮਾ ਦੀ ਬਾਣੀ ਦਾ ਨਾਦ ਨਹੀਂ ਸੁਣਦਾ ਕੰਨਾਂ ਨਾ ਸੁਣੇ ਨਾਦ ਕੰਨ ਮੁੰਧ ਘਾ ਲਿਆ ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕੱਟੀਏ ਰਸਨਾ ਜਿਹੜੀ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦੀ ਪ੍ਰਮਾਤਮਾ ਦੇ ਸ਼ਬਦਾਂ ਉਚਾਰਨ ਨਹੀਂ ਕਰਦੀ ਉਹ ਤਿਲ ਤਿਲ ਕਰਕੇ ਕੱਟਣ ਦੇ ਯੋਗ ਹਨ ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕੱਟੀਏ ਹਰ ਹਾਂ ਜਬ ਵਿਸਰੇ ਗੋਬਿੰਦ ਰਾਏ ਦਿਨੋਂ ਦਿਨ ਕੱਟੀਏ ਜਦੋਂ ਅਸੀਂ ਪ੍ਰਮਾਤਮਾ ਨੂੰ ਵਿਸਾਰ ਦਿੰਦੇ ਹਾਂ ਆਪਣੇ ਮਨ ਦੇ ਮਰੀਦ ਹੋ ਕੇ ਜ਼ਿੰਦਗੀ ਬਤੀਤ ਕਰਦੇ ਹਾਂ ਉਦੋਂ ਅਸੀਂ ਦਿਨੋਂ ਦਿਨ ਘਾਟੇ 'ਚ ਜਾਂਦੇ ਹਾਂ ਇਹ ਸਾਡੇ ਗੁਰੂ ਸਾਹਿਬ ਜੀ ਦਾ ਉਪਦੇਸ਼ ਹੈ ਸਾਨੂੰ ਬਾਕੀ ਅਸੀਂ ਦੇਖਣਾ ਕਿ ਅਸੀਂ ਕਿੱਥੇ ਖੜੇ ਹਾਂ ਇਹ ਗੁਰੂ ਮਹਾਰਾਜ ਜੀ ਕਿਰਪਾ ਨਾਲ ਸਾਨੂੰ ਇਹ ਜੀਵਨ ਜਾਂਚ ਮਿਲੀ ਹੈ ਇਹਦੇ ਲਈ ਬੜੀ ਵੱਡੀ ਕੀਮਤ ਦਿੱਤੀ ਹੈ ਗੁਰੂ ਸਾਹਿਬਾਨੇ 250 ਸਾਲ ਲੱਗੇ ਬੜੀ ਵੱਡੀ ਜਦੋ ਜਹਿਦ ਕੁਰਬਾਨੀਆਂ ਪੁੱਤਰਾਂ ਦੇ ਧਾਨ ਦਿੱਤੇ ਤੇ ਤਾਂ ਇਹ ਸਾਨੂੰ ਮਨੁੱਖਾ ਜੀਵਨ ਨੂੰ ਸਫਲ ਕਰਨ ਲਈ ਇਹ ਜੀਵਨ ਜਾਂਚ ਮਿਲੀ ਸਿਧਾਂਤ ਮਿਲੇ ਹਨ ਅਸੀਂ ਇਹਨਾਂ ਦੀ ਕਦਰ ਪਾਈਏ ਜਾਂ ਨਾ ਪਾਈਏ ਇਹ ਵੱਖਰੀ ਗੱਲ ਹੈ ਪਰ ਗੁਰੂ ਸਾਹਿਬ ਨੇ ਸੀਨਾ ਪਸੀਨਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਪਾਤਸ਼ਾਹਿਆਂ ਤੱਕ ਇਹ ਬਹੁਤ ਵੱਡਾ ਸਾਨੂੰ ਸਰਮਾਇਆ ਦਿੱਤਾ ਹੈ ਇਹ ਬਹੁਤ ਵੱਡੀ ਵਿਰਾਸਤ ਦਿੱਤੀ ਹੈ ਜਿਸ ਨੂੰ ਅਸੀਂ ਹਿਰਦੇ ਵਿੱਚ ਪਾਲ ਸਕਦੇ ਹਾਂ ਗੁਰੂ ਸਾਹਿਬ ਨੇ ਸਾਨੂੰ ਜੀਵਨ ਜਾਚ ਦਿੱਤੀ ਨਾਲ ਦੱਸਿਆ ਕਿ ਤੁਸੀਂ ਪ੍ਰਮਾਤਮਾ ਦੀ ਜਗਦੀ ਹੋਈ ਜੋਤ ਨੂੰ ਜਗਾ ਕੇ ਰੱਖੋ ਸਾਡੇ ਸਰੀਰਾਂ ਵਿੱਚ ਜੋਤ ਜਗਦੀ ਹੈ ਤਾਂ ਹੀ ਅਸੀਂ ਜਿਉਂਦੇ ਹਾਂ ਤਾਹੀਂ ਅਸੀਂ ਸੁਣ ਸਕਦੇ ਹਾਂ ਬੋਲ ਸਕਦੇ ਹਾਂ ਤੁਰ ਸਕਦੇ ਹਾਂ ਸਮਝ ਸਕਦੇ ਹਾਂ ਪਰ ਜਦ ਦੇ ਤੇਲ ਜਲੇ ਬਾਤੀ ਠਹਰਾਨੀ ਸੂਨਾ ਮੰਦਰ ਹੋਈ ਜਦੋਂ ਇਹ ਜੋਤ ਬੁੱਝ ਜਾਂਦੀ ਹੈ ਉਦੋਂ ਇਹ ਮੰਦਰ ਸੂਨਾ ਹੋ ਜਾਂਦਾ ਰੇ ਬੌਰੇ ਤੋਂ ਇੱਕ ਘਰੀ ਨਾ ਕਰਾਖੇ ਕੋਈ ਕਾਢੋ ਕਾਢੋ ਹੋਈ ਫਿਰ ਕਹਿੰਦੇ ਲੈ ਚੱਲੋ ਲੈ ਚੱਲੋ ਫਿਰ ਇਹ ਸਰੀਰ ਇੱਕ ਭੂਤ ਦੀ ਨਿਆਈਂ ਘਰ ਵਿੱਚ ਦਿਖਾਈ ਦਿੰਦਾ ਕਹਿੰਦੇ ਸਾੜ ਦਿਓ ਲੈ ਚੱਲੋ ਫਟਾਫਟ ਪਰ ਗੁਰੂ ਸਾਹਿਬ ਇਸੇ ਕਰਕੇ ਸਾਨੂੰ ਫਰਮਾਉਂਦੇ ਨੇ ਜਾਗਤ ਜੋਤ ਜਪੈ ਨਿਸਬਾਸਰ ਦਸਮ ਪਾਤਸ਼ਾਹ ਫਰਮਾਉਂਦੇ ਨੇ ਪ੍ਰਮਾਤਮਾ ਦੀ ਜੋਤ ਨੂੰ ਦਿਨੇ ਤੇ ਰਾਤ ਲਗਾਤਾਰ ਨਿਰੰਤਰ ਸਿਮਰਨ ਕਰੋ ਜਗਾਈ ਰੱਖੋ ਜਾਗਤ ਜੋਤ ਜਪੈ ਨਿਸਬਾਸਰ ਏਕ ਬਿਨਾ ਮਨ ਨਇ ਕਦਾ ਆਨੈ ਪੂਰਨ ਪ੍ਰੇਮ ਪ੍ਰਤੀਤ ਸਜੇ ਬਦ ਗੋਰ ਮੜੀ ਮਟ ਭੂਲ ਨਾ ਮਾਨੈ ਤੀਰਥ ਨਾਨ ਦਇ ਤਤ ਸੰਜਮ तीर्थ नाम दया तप संजम गुरु साहब فرمਉਂਦੇ ਨੇ ਕਿ ਤੁਸੀਂ ਕਰਮकांड ਜਿਹੜੇ ਕਰਦੇ ਹੋ ਇਹ ਵਿਅਰਥ ਹਨ ਪੂਰਨ પ્રેમ ਪ੍ਰਤੀਤ ਸਜੇ ਵਰਦ ਗੋਰ ਮੜੀ ਮਟ ਭੂਲ ਨਾ ਮੰਨੇ ਪੂਰਨ પ્રેમ ਪ੍ਰਤੀਤ ਸਜੇ ਗੁਰੂ ਸਾਹਿਬ ਕਹਿੰਦੇ ਪੂਰਨ ਤੌਰ ਤੇ ਪ੍ਰਮਾਤਮਾ ਦੀ ਬਨਾਲ ਪ੍ਰੀਤ پا ਕੇ ਫਿਰ ਜਦੋਂ ਪੂਰਨ ਜੋਤ ਜਗੇ ਘਟ ਮੈਂ ਤਬ ਖਾਲਸ ਤਾਹੇ ਨਖਾਲਸ ਜਾਣੇ ਜਦੋਂ ਪੂਰਨ ਤੌਰ ਤੇ ਪ੍ਰਮਾਤਮਾ ਦੀ ਜੋਤ ਆ ਪ੍ਰਕਾਸ਼ ਹੋ ਜਾਵੇ ਅੰਦਰ ਉਦੋਂ ਗੁਰੂ ਮਹਾਰਾਜ ਕਹਿੰਦੇ ਅੰਤਰ ਪ੍ਰਗਾਸ ਮਹਾਰਾਸ ਪੀਵੇ ਉਦੋਂ ਮਹਾਰਾਸ ਪ੍ਰਾਪਤ ਹੁੰਦਾ ਹੈ ਜਿਨ੍ਹਾਂ ਗੁਰਮਖਾਂ ਨੇ ਉਹ ਮਹਾਰਾਸ ਪ੍ਰਾਪਤ ਕੀਤਾ ਉਹਨਾਂ ਨੂੰ ਤੁਸੀਂ ਯਾਦ ਕਰਦੇ ਹੋ ਗੁਰਬਾਣੀ ਚ ਵੀ ਉਹਨਾਂ ਦੀ ਸੋਭਾ ਹੈ ਜੇ ਕੋਲ ਸਾਧ ਬੈਸਣੋ ਹੋਏ ਵਰਨ ਅਵਰਨ ਰੰਗ ਨਹੀਂ ਸਰ ਬਿਮਲ ਬਾਸ ਜਾਨੀਏ ਜਗ ਸੋਏ ਉੱਚੀ ਕੋਲ ਕਰਕੇ ਨਹੀਂ ਜਾਣੇ ਜਾਂਦੇ ਅਮੀਰ ਕਰਕੇ ਨਹੀਂ ਜਾਣੇ ਜਾਂਦੇ ਬਲਕਿ ਬਿੰਬਲ ਬਾਸ ਜਾਣੀਏ ਜਗ ਸੋਏ ਉਹਨਾਂ ਦੇ ਕੋਲ ਜਿਹੜੀ ਸੰਗਤ ਬੈਠਦੀ ਉਹਨਾਂ ਨੂੰ ਸਵਾਸਾਂ ਦੀ ਸੁਗੰਧੀ ਮਿਲਦੀ ਉਹ ਸੁਗੰਧੀ ਖਿੱਚ ਪਾਉਂਦੀ ਜਿਵੇਂ ਇਹ ਆਪਾਂ ਇਤਰ ਹੁੰਦੇ ਨੇ ਇੱਕ ਅਗਰ ਦੇ ਰੁੱਖ ਚੋਂ ਚੋਆ ਨਿਕਲਦਾ 50 ਸਾਲ ਦਾ ਜਦੋਂ ਰੁੱਖ ਹੁੰਦਾ ਹੈ ਉਹ ਚੋਂ ਇੱਕ ਤੇਲ ਨਿਕਲਦਾ ਹੈ ਉਸ ਤੇਲ ਨੂੰ ਜਦੋਂ ਛਾਣਦੇ ਨੇ ਸਾਫ ਕਰਦੇ ਨੇ ਤਾਂ ਉਹਦੀ ਮੈਲ ਦੀ ਅਰਗਬਤੀ ਬਣਦੀ ਤੁਸੀਂ ਦੇਖੋ ਜੀ ਇਹਦੀ ਮੈਲ ਦੀ ਅਰਗਬਤੀ ਬਣਦੀ ਤੇ ਇਨੀ ਸੁਗੰਧੀ ਵਾਲੀ ਹੁੰਦੀ ਚੋਆ ਕਿਸ ਤਰ੍ਹਾਂ ਦਾ ਹੋ ਤੋ ਗੁਰੂ ਸਾਹਿਬ ਬਖਵਾਉਂਦੇ ਨੇ ਚੰਦਨ ਤੇ ਕੇਸਰ Kusum ਕੇਸਰ Kusum ਮਿਰਗ ਮੇ ਹਰਨਾ ਸਰਬ ਚਰੇਰੀ ਚੜਨਾ ਚੰਦਨ ਭਗਤਾਂ ਜੋਤ ਅਨੇਹੀ ਸਰਪੇ ਪਰਪਲ ਕਰਨਾ ਪ੍ਰਮਾਤਮਾ ਦੇ ਭਗਤਾਂ ਦੀ ਜੋਤ ਇਹੋ ਜੀ ਹੈ ਜਿਹੜੀ ਸਾਰੀ ਮਨੁੱਖੀ ਕਨਾਤ ਨੂੰ ਸੁਗੰਧੀ ਵਾਲਾ ਜੀਵਨ ਬਣਾ ਦਿੰਦੀ ਹੈ ਪਰ ਉਹ ਮਹਾਪੁਰਖ ਜਿਨ੍ਹਾਂ ਨੇ ਜਿਨ ਪਿਆ ਸਾਰ ਰਸ ਤਜੇ ਆਨ ਰਸ ਹੋਏ ਰਸ ਮਗਨ ਡਾਰੇ ਬਖ ਖੋਏ ਪੰਡਤ ਸੂਰ ਛਤਰ ਪਤ ਰਾਜਾ ਭਗਤ ਬਰਾਬਰ ਹੋਰ ਨਾ ਕੋਏ ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਇਹ ਮਾਇਆ ਦੇ ਸੋਚੇ ਤੇ ਛੋਟੇ ਰਸਤੇ ਆ ਕੇ ਮਹਾਰਸ ਪ੍ਰਾਪਤ ਕੀਤਾ ਇਹ ਰਾ ਛਾਡੇ ਉਹ ਰਾ ਸਿਆਵਾ ਜਦੋਂ ਇਹ ਅਸੀਂ ਦੁਨੀਆ ਦੇ ਹੋਛੇ ਤੇ ਛੋਟੇ ਰਸ ਤਿਆਗਦੇ ਨੇ ਉਦੋਂ ਉਹ ਮਹਾਰਸ ਪ੍ਰਾਪਤ ਹੁੰਦਾ ਹੈ ਮਹਾਰਸ ਉਦੋਂ ਪ੍ਰਾਪਤ ਹੁੰਦਾ ਹੈ ਉਦੋਂ ਹੀ ਸਾਡਾ ਜੀਵਨ ਸਫਲ ਹੁੰਦਾ ਹੈ ਅਸੀਂ ਅੱਬ ਅਸੀਂ ਜਿਸ ਕੌਮ ਦੇ ਵਿੱਚ ਜਿਉਂਦੇ ਹਾਂ ਜਿਸ ਕੌਮ ਦੇ ਅਸੀਂ ਵਸਿੰਦੇ ਹਾਂ ਨਾਗਰਿਕ ਹਾਂ ਉਹ ਕੌਮ ਦੀ ਜਿਹੜੀ ਹਾਲਾਤ ਹੈ ਉਹ ਤੁਹਾਨੂੰ ਪਤਾ ਹੈ ਅਸੀਂ ਜਿਵੇਂ ਜਿਵੇਂ ਗੁਰੂ ਤੋਂ ਦੂਰ ਹੋਏ ਜਿਵੇਂ ਜਿਵੇਂ ਸਾਡੀ ਅਗਿਆਨਤਾ ਵਧੀ ਤਿਵੇਂ-ਤਿਵੇਂ ਅਸੀਂ ਬੜਾ ਵੱਡਾ ਸ਼ਰਮਾਇਆ ਗਵਾ ਬੈਠੇ ਬੜੀਆਂ-ਵੱਡੀਆਂ ਸਾਡੇ ਪ੍ਰਾਤਨ ਸਿੱਖਾਂ ਨੇ ਮੱਲਾ ਮਾਰੀਆਂ ਉਹਨਾਂ ਨੇ ਇਤਿਹਾਸ ਰਚ ਕੇ ਦਿੱਤੇ ਅਸੀਂ ਕੌਡੀਆਂ ਦੇ ਭਾਗ ਵਾਗੈ ਤੁਸੀਂ ਦੇਖ ਲਓ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਇਸ ਅੰਤ ਕਾਲ ਤੱਕ ਜਦੋਂ ਉਹਨਾਂ ਨੇ ਅੱਖਾਂ ਮੀਟੀਆਂ ਉਦੋਂ ਤੱਕ ਪ੍ਰਾਤਨ ਸਿੱਖਾਂ ਨੇ ਇੱਕ ਸਦੀ ਤੋਂ ਜ਼ਿਆਦਾ ਕੁਰਬਾਨੀਆਂ ਕਰਕੇ ਤੇਗ ਚਲਾ ਕੇ ਇਹ ਗੁਰੂ ਦੀ ਗੁਰੂ ਦੀ ਸਿੱਖਿਆ ਦੇ ਉਮਾਰ ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਠ ਕੀਤਾ ਇਸ ਮਰਿਆਦਾ ਦੇ ਵਿੱਚ ਰਹਿ ਕੇ ਰਾਜ ਭਾਗ ਮਾਣੇ ਤੇ ਬਣਾਏ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਅੰਤਲੇ ਸਮੇਂ ਤੱਕ ਤਕਰੀਬਨ 1 ਸਦੀ ਤੋਂ ਵੱਧ ਦਾ ਸਮਾਂ ਸਿੱਖਾਂ ਨੇ ਰਾਜ ਕੀਤਾ ਥੋੜੀ ਜੀ ਗਿਣਤੀ ਹੁੰਦਿਆਂ ਹੋਇਆ ਪਰ ਸਾਡੀ ਲਾਪਰਵਾਹੀ ਸਾਡੀ ਬੇਪਰਵਾਹੀ ਸਾਡੇ ਗੁਰੂ ਤੋਂ ਦੂਰ ਹੋਣ ਕਰਕੇ ਸਾਡੀ ਅਗਿਆਨਤਾ ਸ਼ਾਹ ਮੁਹੰਮਦ ਨੂੰ ਬੜਾ ਦੁੱਖ ਹੋਇਆ ਜਦੋਂ ਕਤਲੇਆਮ ਹੋਇਆ 30 ਹਜ਼ਾਰ ਦੀ ਸੈਨਾ ਸਤਲੋਜ ਦੀ ਨਦੀ ਤੋਂ ਬਾਹਰ ਸ਼ਾਮ ਸਿੰਘ ਟਾਰੀ ਵਾਲੇ ਦੇ ਨਾਲ ਸ਼ਹੀਦ ਹੋਏ ਕੋਈ ਘਰਾਂ ਨੂੰ ਜ਼ਖਮੀ ਹੋ ਕੇ ਗਏ ਕੋਈ ਦਰਿਆ 'ਚ ਡੁੱੜ ਗਏ ਉਦੋਂ ਸ਼ਾਹ ਮੁਹੰਮਦ ਬੜਾ ਦੁਖੀ ਹੁੰਦਾ ਜਿਨੇ ਪੰਜਾਬ ਦਾ ਰਾਜ ਦੇਖ ਕੇ ਜਿਸ ਰਾਜ ਦਾ ਸੁੱਖ ਲੈ ਕੇ ਤੇ ਇਹ ਦੇਖਿਆ ਸੀ ਤੇ ਉਹਨੇ ਦੇਖਿਆ ਕਿ ਫਰੰਗੀਆਂ ਦਾ ਕਬਜ਼ਾ ਹੋ ਗਿਆ ਸ਼ਾਹ ਮੁਹੰਮਦ ਨੇ ਇੱਕ ਕਿੱਸਾ ਲਿਖਿਆ ਉਹਦੇ ਅੰਤ ਵਿੱਚ ਉਹ ਲਿਖਦਾ ਪੁਲ ਵੱਧਾ ਫਰੰਗੀਆਂ ਖਬਰ ਸੁਣ ਕੇ ਪੁਲ ਸਤਲੁਜ ਦੇ ਉੱਤੇ ਪੁਲ ਬਣਿਆ ਜਦੋਂ ਫਰੰਗੀਆਂ ਨੂੰ ਖਬਰ ਮਿਲੀ ਜਿਹੜੇ ਲੋਕ ਗਦਾਰ ਸਨ ਉਹਨਾਂ ਨੇ ਖਬਰ ਦਿੱਤੀ ਕਿ ਹੁਣ ਰਾਹ ਖਾਲੀ ਹੈ ਆ ਜਾਓ ਹੁਣ ਤੁਸੀਂ ਲਾਹੌਰ ਦਰਬਾਰ ਤੇ ਕਬਜ਼ਾ ਕਰ ਸਕਦੇ ਹੋ ਪੁਲ ਵੱਧਾ ਫਰੰਗੀਆਂ ਖਬਰ ਸੁਣ ਕੇ ਪਾਏ ਲਾਂਗੇ ਨਹੀਂ ਵਿੱਚ ਪਲਕਾਰਿਆਂ ਦੇ ਆਏ ਸ਼ਹਿਰ ਲਾਹੌਰ ਨੂੰ ਮਾਰ ਤੌਂ ਸਾਹਿਬ ਵੱਜਦੇ ਵਾਜਿਆਂ ਨਾਲ ਨਗਾਰਿਆਂ ਦੇ ਸਾਮ ਨਏ ਸਰਕਾਰ ਦੇ ਸਲੇਖਾਨੇ ਵਾਲੀ ਬਣੇ ਜੀ ਰਾਜ ਦਵਾਰਿਆਂ ਦੇ ਸ਼ਾਹ ਮੁਹੰਮਦ ਆ ਫੇਟ ਸੀ ਵਿਰਲਿਆਂ ਦੀ ਸੋਈ ਪੇਸ਼ ਆਈ ਸਿੰਘਾਂ ਸਾਰਿਆਂ ਸ਼ਾਹ ਮੁਹੰਮਦ ਕਹਿੰਦਾ ਵਿਰਲਿਆਂ ਦੀ ਫੇਟ ਸੀ ਕਰਤੂਤ ਸੀ ਥੋੜੇ ਜੇ ਬੰਦਿਆਂ ਦੀ ਪਰ ਸਾਰੀ ਕੌਮ ਦੇ ਪੇਸ਼ ਆਈ ਉਸ ਤੋਂ ਬਾਅਦ ਅੱਜ ਤੱਕ ਅਸੀਂ ਉਹ ਬਾਰ ਬਾਰ ਢਾਡੀਆਂ ਨੂੰ ਕਹਿੰਨੇ ਸਾਨੂੰ ਦੱਸੋ ਕਿਵੇਂ ਰਾਜ ਗਿਆ ਸਿੱਖ ਰਾਜ ਕਿਵੇਂ ਗਿਆ ਤੋ ਸਾਡੀ ਜਿਹੜੀ ਜਿਹੜੇ ਚਾਪਲੂਸ ਜਿਹੜੇ ਟਕੇ ਦੇ ਬਰੀਦ ਨੇ ਜਿਹੜੇ ਕਿਰਤ ਕਰਨ ਨੇ ਜਿਹੜੇ ਗਦਾਰ ਨੇ ਉਹਨਾਂ ਦੀ ਵਜ੍ਹਾ ਨਾਲ ਅਸੀਂ ਅੱਜ ਰੋਲਦੇ ਪਏ ਆ ਅੱਜ ਵੀ ਦੇਖੋ ਮੋਰਚਾ ਲੱਗਾ ਤੁਹਾਡੇ ਕੋਲ ਸ਼ੰਭੂ ਬਾਡਰ ਤੇ ਤੁਸੀਂ ਦੇਖਦੇ ਹੋ ਕੀ ਹਾਲ ਐ ਸਾਡੀ ਜ਼ਿੰਦਗੀ ਦਾ ਜਿਹੜੇ ਹੱਕ ਨੇ ਉਹ ਸਾਨੂੰ ਨਹੀਂ ਮਿਲਦੇ ਨੌਜਵਾਨ ਬੱਚੇ ਮੱਥਿਆਂ 'ਚ ਗੋਲੀਆਂ ਖਾ ਖਾ ਕੇ ਮਰਦੇ ਪਏ ਨੇ ਸਾਨੂੰ ਕੋਈ ਪੁੱਛਣ ਵਾਲਾ ਨਹੀਂ ਜਿਨ੍ਹਾਂ ਲਈ ਅਸੀਂ ਮਰੇ ਸਾਡੀ ਕੌਮ ਮਰੀ ਜਿਨ੍ਹਾਂ ਨੂੰ ਬਚਾਉਣ ਲਈ ਜਿਨ੍ਹਾਂ ਦੀ ਹੋਂਦ ਬਚਾਉਣ ਲਈ ਸਾਡੇ ਗੁਰੂ ਸਾਹਿਬ ਆਪ ਸ਼ਹੀਦ ਹੋਏ ਉਹ ਅੱਜ ਉਹ ਸਾਨੂੰ ਉਹਨਾਂ ਦੇ ਅੱਗੇ ਲੇਲੜੀਆਂ ਲੈਣੀਆਂ ਪੈਂਦੀਆਂ ਨੇ ਅਸੀਂ ਅੱਜ ਵੀ ਦੇਖਦੇ ਹਾਂ ਸਾਡੇ ਕੁਝ ਨਾਂ ਬਰਾਦ ਟਕੇ ਦੇ ਮਰੀਦ ਲੀਡਰ ਜਿਹੜੇ ਨੇ ਸਰਕਾਰ ਦੀਆਂ ਚਾਪਲੂਸੀਆਂ ਕਰਕੇ ਸਾਡੇ ਇਤਿਹਾਸ ਨੂੰ ਵਿਗਾੜਨ ਦਾ ਯਤਨ ਕਰਦੇ ਨੇ ਥੋੜੇ ਦਿਨ ਹੋਏ ਪਹਿਲਾਂ ਇੱਕ ਦਿੱਲੀ ਦੇ ਲੀਡਰ ਨੇ ਕਿਹਾ ਜੀ ਮਾਪਾ ਬਗੇਲ ਸਿੰਘ ਨੇ ਇੱਕ ਮਸ ਇੱਕ ਮਸਜਦ ਤੋੜ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮੁਕਾਮ ਬਣਾਇਆ ਰਕਾਬ ਕੰਜ ਉਸ ਬੇਵਕੂਫ ਨੂੰ ਇਹ ਨਹੀਂ ਪਤਾ ਕਿ ਰਕਾਬ ਕੰਜ ਗੁਰਦੁਆਰਾ ਉਹ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਹੋਇਆ ਤੇ ਸੰਸਕਾਰ ਕੀਤਾ ਲਖੀ ਸ਼ਾ ਵਣਜਾਰੇ ਵਪਾਰੀ ਨੇ ਆਪਣੇ ਘਰ ਦੇ ਵਿੱਚ ਰੱਖ ਕੇ ਉਦੋਂ ਰੂਹ ਦੇ ਵਿੱਚ ਲਪੇਟ ਕੇ ਸਰੀਰ ਨੂੰ ਲਿਆਂਦਾ ਤੇਰਕਾਬ ਦਾ ਜਿਹੜਾ ਉਥੋਂ ਪਿੰਡ ਦਾ ਨਾਂ ਸੀ ਰਾਏਸੇਣਾ ਉਹ ਪਿੰਡ ਦੇ ਵਿੱਚ ਲਿਆ ਕੇ ਜਿੱਥੋਂ ਦਾ ਅਲੀ ਸ਼ਾਨ ਮਕਾਨਦ ਸੀ ਉਹਦੇ ਵਿੱਚ ਲਿਆ ਕੇ ਰੱਖ ਕੇ ਰੂੰਚ ਲਪੇਟ ਕੇ ਸੰਸਕਾਰ ਕੀਤਾ ਘਰ ਨੂੰ ਅੱਗ ਲਾ ਕੇ ਚਲੇ ਗਏ ਆਪਣਾ ਸੰਸਕਾਰ ਕਰਨ ਲਈ ਗੁਰੂ ਸਾਹਿਬ ਜੀ ਦਾ ਸਰੀਰ ਨਾ ਰੋਲੇ ਤੋਂ ਅੱਜ ਉਹ ਸਾਡਾ ਲੀਡਰ ਸਿੱਖਿਆ ਦਿੰਦਾ ਚਾਪਨੂਸੀ ਕਰਨ ਲਈ ਸਰਕਾਰ ਦੀ ਕਿ ਦੇਖੋ ਸਾਡੇ ਵੱਡਿਆਂ ਨੇ ਵੀ ਮਸਜਿਦ ਤੋੜੀ ਸੀ ਉਹਨੂੰ ਮੋਰਖ ਨੂੰ ਇਹ ਨਹੀਂ ਪਤਾ ਕਿ ਸੰਸਕਾਰ ਕਿਸੇ ਮਸਜਿਦ ਦੇ ਵਿੱਚ ਨਹੀਂ ਹੋਇਆ ਸੰਸਕਾਰ ਇੱਕ ਆਲੀਸ਼ਾਨ ਮਕਾਨ ਦੇ ਵਿੱਚ ਹੋਇਆ ਸੀ ਉਹ ਮਕਾਨ ਸੀ ਲੱਖੀ ਸ਼ਾ ਵਨਜਾਰਾ ਦਾ ਜਿੱਥੇ ਇੱਕ ਸਦੀ ਤੋਂ ਬਾਅਦ ਬਾਬਾ ਬਗੇਰ ਸਿੰਘ ਨੇ ਉਹ ਮਕਾਮ ਬਣਾਇਆ ਇਸੇ ਤਰ੍ਹਾਂ ਜਿਹੜਾ ਸ਼ੀਸ਼ਕੰਜ ਗੁਰਦੁਆਰਾ ਉਹ ਵੀ ਉਸੇ ਸਮੇਂ ਤਿਆਰ ਹੋਇਆ ਸੀ ਉਦੋਂ ਵੀ ਬਾਬਾ ਬਗੇਰ ਸਿੰਘ ਨੇ ਜਦੋਂ ਪੁੱਛ ਪ੍ਰਤੀਤ ਕੀਤੀ ਇੱਕ 90 ਸਾਲ ਤੋਂ ਜ਼ਿਆਦਾ ਉਮਰ ਦੀ اسلام طرح ਨੂੰ ਮੰਨਣ ਵਾਲੀ ਔਰਤ ਨੇ ਉਹਨਾਂ ਦੀ ਨਿਸ਼ਾਨਦੇਹੀ ਕੀਤੀ ਸੀ ਉਹਨਾਂ ਕਿਹਾ ਕਿ ਮੈਂ ਛੋਟੀ ਜੀ ਸੀ ਜਦੋਂ ਮੇਰੇ ਅੱਬਾ ਨੇ ਮੈਨੂੰ ਦੱਸਿਆ ਸੀ ਕਿ ਐਸ ਖੂਹ ਤੋਂ ਇਸ਼ਨਾਨ ਕਰਕੇ ਗੁਰੂ ਸਾਹਿਬ ਐਸ ਰੁੱਖ ਥੱਲੇ ਬੈਠੇ ਸੀ ਬੋੜ ਥੱਲੇ ਜਦੋਂ ਉਹਨਾਂ ਨੂੰ ਉਹਨਾਂ ਦਾ ਸੀਸ ਕਲਮ ਕੀਤਾ ਮੇਰੇ ਅੱਬਾ ਉਦੋਂ ਪਾਣੀ ਪਲਾਉਣ ਦੀ ਸੇਵਾ ਕਰਦੇ ਸਨ ਮਸ਼ਕ ਦੀ ਸੇਵਾ ਕਰਦੇ ਸਨ ਮਸ਼ਕ ਨਾਲ ਪਾਣੀ ਪਨਾਉਣ ਦੀ ਮੈਂ ਉਦੋਂ ਬਹੁਤ ਛੋਟੀ ਜੀ ਸੀ ਮੈਨੂੰ ਉਹ ਦੱਸਿਆ ਕਰਦੇ ਸੀ ਕਿ ਐ ਸੜੇ ਦੇ ਥੱਲੇ ਗੁਰੂ ਸਾਹਿਬ ਜੀ ਦਾ ਸੀਸ ਕਟਿਆ ਸੀ। ਬਾਬਾ ਬਗੇਰ ਸਿੰਘ ਨੇ ਉਸ ਬੋਰਡ ਦੇ ਥੱਲੇ ਮੁਕਾਮ ਬਣਾਇਆ ਜਿਹਦਾ ਗੁਰਦੁਆਰੇ ਦਾ ਨਾਮ ਅੱਜ ਰਕਾਬ ਸੀਸ ਗੰਨ ਸਾਹਿਬ ਹੈ। ਨਾਲ ਖੂਹੀ ਹੈ ਜਿੱਥੇ ਜਿਹੜੀ ਖੂਹੀ ਦਾ ਪਾਣੀ ਉੱਥੇ ਸਾਰੀ ਸੰਗਤ ਪੀਂਦੀ ਹੈ ਅੱਜ ਵੀ। ਗੁਰੂ ਸਾਹਿਬ ਨੇ ਮਸਜਿਦਾਂ ਬਣਾਈਆਂ, ਤੋੜੀਆਂ ਨਹੀਂ ਕਦੀ ਵੀ। ਗੁਰੂ ਸਾਹਿਬ ਦਾ ਜ਼ੁਲਮ ਨਾਲ ਵਿਰੋਧ ਸੀ, ਜ਼ਾਲਮ ਨਾਲ ਵਿਰੋਧ ਸੀ। ਕਿਸੇ ਧਰਮ ਨਾਲ ਵਿਰੋਧ ਨਹੀਂ ਸੀ। ਕਿਸੇ ਧਰਮ ਨਾਲ ਕਿਸੇ ਕੌਮ ਦੇ ਨਾਲ ਵਿਰੋਧ ਨਹੀਂ ਸੀ ਉਹਨਾਂ ਦਾ ਵਿਰੋਧ ਜ਼ਾਲਮ ਦੇ ਨਾਲ ਸੀ ਜ਼ੁਲਮ ਦੇ ਨਾਲ ਸੀ ਇਹ ਹੀ ਵਜ੍ਹਾ ਸੀ ਕਿ ਜਦੋਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਉਹਨਾਂ ਦੇ ਅਤਿ ਦਰਜੇ ਤੇ ਮਾੜੇ ਦਿਨਾਂ ਦਾ ਪਰਸ਼ਾਵਾ ਸੀ ਚਮਕੌਰ ਦੀ ਗੜੀ ਨੂੰ ਛੱਡ ਕੇ ਆਏ ਤੇ ਉਦੋਂ ਉਹਨਾਂ ਨੇ ਇੱਕ ਮੁਸਲਮਾਨ ਤੇ ਯਕੀਨ ਕੀਤਾ ਜਿਹੜਾ ਮੁਸਲਮਾਨ ਉਹਨਾਂ ਦੇ ਬਚਪਨ ਦਾ ਦੋਸਤ ਕਾਜੀ ਅਮੀਰ ਮੁਹੰਮਦ ਸੀ ਉਹਦੇ ਤੇ ਯਕੀਨ ਕੀਤਾ ਉਹਨੇ ਕਾਜੀ ਅਮੀਰ ਮੁਹੰਮਦ ਮੁਹੰਮਦ ਨੇ ਗਨੀਖਾਂ ਤੇ ਨਬੀਖਾਂ ਨੂੰ ਨਾਲ ਲੈ ਕੇ ਉੱਚ ਪੰਦਾ ਪੀਰ ਬਣਾ ਕੇ ਗੁਰੂ ਸਾਹਿਬ ਨੂੰ ਉਥੋਂ ਕੱਢਿਆ ਫੌਜ ਦੇ ਕੇਰੇ ਚ ਗੁਰੂ ਸਾਹਿਬ ਨੇ ਕਦੀ ਵੀ ਕਿਸੇ ਵੀ ਮਜ਼ਬਦ ਦੇ ਖਿਲਾਫ ਲੜਾਈ ਨਹੀਂ ਲੜੀ ਅੱਜ ਸਾਡੇ ਨਲਾਇਕ ਲੀਡਰ ਇਹ ਸਾਬਤ ਕਰਨਾ ਚਾਹੁੰਦੇ ਨੇ ਸਰਕਾਰ ਨੂੰ ਦੱਸਣਾ ਚਾਹੁੰਦੇ ਕਿ ਅਸੀਂ ਮੁਸਲਮਾਨਾਂ ਦੇ ਵਿਰੋਧੀ ਸੀ ਅਸੀਂ ਮਸਤਾ ਸਾਡੇ ਵੱਡਿਆਂ ਨੇ ਟਾਈ ਸਾਡੇ ਵੱਡਿਆਂ ਨੇ ਕੀ ਗੁਰੂ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗੁਰੂ ਹਰਗੋਬਿੰਦ ਪਾਤਸ਼ਾਹ 6ਵੇਂ ਪਾਤਸ਼ਾਹ ਨੇ ਹਰਗੋਬਿੰਦਪੁਰ ਦੇ ਵਿੱਚ ਮੁਸਲਮਾਨਾਂ ਨੂੰ ਭਰਾਵਾਂ ਨੂੰ ਮਸਜਿਦ ਬਣਾ ਕੇ ਆਪ ਦਿੱਤੀ ਜਿਤ ਅੱਜ ਤੁਸੀਂ ਦੇਖਦੇ ਹੋ ਤੁਹਾਡੇ ਲਾਗੇ ਫਤਿਹਗੜ੍ਹ ਸਾਹਿਬ ਆ ਇਸ ਫਤਿਹਗੜ੍ਹ ਦੇ ਮੁਕਾਮ ਤੇ ਇੱਕ ਸ਼ੇਖ ਸਰਹੰਦੀ ਹੁੰਦਾ ਸੀ ਜਿਹਦਾ ਦੂਸਰਾ ਨਾਮ ਮਜ਼ਦਦ ਅਲਫਥਾਨੇ ਸੀ ਜਿਹੜਾ ਗੁਰੂ ਘਰ ਦਾ ਵਿਰੋਧੀ ਸੀ ਉਹ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਉਹਦੇ ਗੱਦੀ ਰਛੀਨ ਵੀ ਵਿਰੋਧਤਾ ਕਰਦੇ ਰਹੇ ਪਰ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਸਿੱਖਿਆ ਦਿੱਤੀ ਉਹ ਸਿੱਖਿਆ ਤੇ ਚੱਲ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਤੇ ਦਿੱਤੀ ਸਜ਼ਾ ਪਰ ਉਸ ਮਕਾਮ ਤੇ ਆ ਕੇ ਜਿੱਥੇ ਵਜ਼ੀਰ ਖਾਨ ਨੂੰ ਜੂੰਦੇ ਨੂੰ ਸਾੜਿਆ ਫਿਰ ਜੀਵਤ ਹੀ ਅਗਨੀ ਵਿੱਚ ਸਾੜਿਓ ਪਾਇ ਵਜੀਦਾ ਨੇ ਚ ਉਲਟੇ ਕਰ ਬਿਰਛਣ ਕੇ ਸੰਗੇ ਬਾਦ-ਬਾਦ ਮਾਰੇ ਦਰ ਟੰਗੇ ਜਦੋਂ ਬੰਦਾ ਸਿੰਘ ਪਹਾੜਾ ਦਾ ਨਾਂ ਸੁਣ ਕੇ ਕੰਬਦੀ ਸੀ ਮੁਗਲ ਸੈਨਾ ਉਹਨਾਂ ਦਿਨਾਂ ਦੇ ਵਿੱਚ ਉਹ ਮਸਜਦਾਂ ਨਹੀਂ ਢਾਈਆਂ ਸ਼ਾਹੀ ਮਸਜਦ ਨਹੀਂ ਢਾਈ ਉਹ ਸਬ ਮਸਜਦ ਦਾ ਤਾਲੁਕ ਖਾਈ ਦਾ ਮੁਕਾਮ ਨਹੀਂ ਢਾਇਆ ਮਜ਼ਾਰ ਨਹੀਂ ਢਾਇਆ ਕਦੀ ਵੀ ਸਾਡੇ ਸਿੱਖ ਇਤਿਹਾਸ ਦੇ ਵਿੱਚ ਗੁਰੂ ਇਤਿਹਾਸ ਦੇ ਵਿੱਚ ਕਿਸੇ ਵੀ ਕੇ ਸਮੇਂ ਨਾ ਸਿੱਖਾਂ ਨੇ ਨਾ ਗੁਰੂ ਸਾਹਿਬ ਨੇ ਇਹੋ ਜਿਹਾ ਸਾਨੂੰ ਇਹ ਉਪਦੇਸ਼ ਨਹੀਂ ਦਿੱਤਾ ਕਿ ਕਿਸੇ ਦਾ ਮੁਕਾਮ ਢਾ ਕੇ ਤੇ ਆਪਣਾ ਬਣਾਓ ਇਹ ਜਿਹੜੇ ਲੀਡਰ ਇਸ ਤਰ੍ਹਾਂ ਦੀਆਂ ਬਤਮੀਜ਼ੀਆਂ ਕਰਦੇ ਉਹਨਾਂ ਨੂੰ ਆਵਾਜ਼ ਆਉਣਾ ਚਾਹੀਦਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਸਮਾਜ ਚੇਂਜ ਹੁੰਦਾ ਰਹਿੰਦਾ ਹੁਣ ਵੀ ਚੇਂਜ ਲਿਆਉਣੀ ਪੈਣੀ ਤੁਹਾਨੂੰ ਤਾਂ ਤੁਸੀਂ ਬਚੋਗੇ ਵਰਨਾ ਸਾਡੇ ਗੁਰਤਾਮ ਜਿਹੜੇ ਨੇ ਉਹ ਸਰਕਾਰਾਂ ਦੇ ਹੱਥ ਚ ਆ ਚੁੱਕੇ ਨੇ ਜ਼ਿਆਦਾਤਰ ਤੇ ਆ ਰਹੇ ਨੇ ਇੱਕੋ ਇੱਕ ਹਰਮੰਦਰ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਤੇ ਦਿਖਾਵੇ ਲਈ ਪ੍ਰਕਾਸ਼ ਸਿੰਘ ਬਾਦਲ ਦਾ ਕਬਜ਼ਾ ਬਾਕੀ ਨਦੀਰ ਸਾਹਿਬ ਹੋਵੇ ਪਟਨਾ ਸਾਹਿਬ ਹੋਵੇ ਦਿੱਲੀ ਹੋਵੇ ਹਰਿਆਣਾ ਹੋਵੇ ਸਰਕਾਰ ਕਬਜ਼ਾ ਕਰ ਚੁੱਕੀ ਅਸੀਂ ਆਪਣੇ ਅਧਿਆਪਕਤਮਕ ਪੱਖ ਨੂੰ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਇਹ ਦੌਲਤ ਦਿੱਤੀ ਹੈ ਜਿਹਦੇ ਲਈ 10 10 ਪਾਤਸ਼ਾਹਿਆਂ ਨੇ ਉਹਨਾਂ ਦੇ ਬੱਚਿਆਂ ਨੇ ਸ਼ਹਾਦਤਾਂ ਦੇ ਕੇ ਜਦੋ ਜਹਿਦ ਕਰਕੇ ਸਾਨੂੰ ਇਹ ਮਿਸ਼ਨ ਦਿੱਤਾ ਉਹਨੂੰ ਮਿਸ਼ਨ ਨੂੰ ਜਿਉਂਦਾ ਰੱਖੀਏ ਸਾਡਾ ਫਰਜ਼ ਬਣਦਾ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਆ ਬਹੁਤ ਥੋੜੇ ਜਿਹੇ ਦਿਨ ਰਹਿ ਗਏ ਨੇ ਵੋਟਾਂ ਬਣ ਰਹੀਆਂ ਨੇ ਪ੍ਰਬੰਧਕ ਕਮੇਟੀ ਦੇ ਵਿੱਚ ਚੇਂਜ ਲਿਆਉਣ ਲਈ ਹਰੇਕ ਸਿੱਖ ਆਪਣੀ ਵੋਟ ਬਣਵਾਵੇ ਜਿੰਨੂੰ ਤੁਹਾਡਾ ਮਨ ਕਰੇ ਉਹਨੂੰ ਵੋਟ ਪਾਓ ਪਰ ਤੁਹਾਡੀ ਵੋਟ ਦੀ ਗਿਣਤੀ ਇਹ ਨਹੀਂ ਹੋਣੀ ਚਾਹੀਦੀ ਕਿ ਆਲਓਵਰ ਵਰਲਡ ਦੇ ਵਿੱਚ ਬੈਠਾ ਹਰੇਕ ਆਦਮੀ ਦੇਖੇ ਕਿ ਗੁਰੂ ਨਾਨਕ ਦੀ ਸੱਚੀ ਸਰਕਾਰ ਆ ਜਿਹਨੂੰ ਚੁਣ ਲਈ ਇੰਨੇ ਸਿੱਖ ਵੋਟ ਕਰਦੇ ਨੇ ਪਰ ਸਾਡੀ ਵੋਟਾਂ ਦੀ ਗਿਣਤੀ ਸਾਨੂੰ ਨਰਮੋਸ਼ੀ ਹੁੰਦੀ ਆ ਵੋਟ ਨਹੀਂ ਤੁਸੀਂ ਬਣਵਾ ਰਹੇ ਆਪ ਯਤਨ ਕਰਕੇ ਪਟਵਾਰੀ ਹੋਣ ਤੁਹਾਡੇ ਟੀਚਰ ਹੋਣ ਉਹਨਾਂ ਨੂੰ ਮਿਲ ਕੇ ਆਪਣੀ ਤਸਵੀਰ ਤੇ ਆਪਣੀ ਫੋਟੋ ਸਟੇਟ ਕਾਰਡ ਦੀ ਦੇ ਕੇ ਵੋਟਾਂ ਬਣਵਾਓ ਇਹ ਬਹੁਤ ਜ਼ਰੂਰੀ ਹੈ ਤੁਹਾਡੀ ਗਿਣਤੀ ਦੇ ਨਾਲ ਹੀ ਇਹ ਚੇਂਜ ਆਉਣਾ ਵਰਨਾ ਥੋੜੀਆਂ ਜਿਹੀਆਂ ਗਿਣਤਾ ਸ-ਗਿਣਤੀ ਦੀਆਂ ਵੋਟਾਂ ਸਰਕਾਰਾਂ ਬਣਾ ਕੇ ਆਪਣੇ ਹੱਥ ਕੰਡਿਆਂ ਦੇ ਵਿੱਚ અપਨਾ ਕੇ ਪੂਰੀਆਂ ਹੋ ਜਾਂਦੀਆਂ ਨੇ ਤੇ ਮੁਕੰਮਲ ਹੋ ਕਰਕੇ ਤੇ ਆਪਣੇ ਕਬਜ਼ੇ ਕਰ ਲੈਂਦੀਆਂ ਨੇ ਅਸੀਂ ਦੇਖਦੇ ਰਹ ਜਾਂਦੇ ਹਾਂ ਤੋਂ ਮੇਰੀ ਹੱਥ ਜੋੜ ਕੇ ਸਮੂਹ ਸੰਗਤਾਂ ਨੂੰ ਭੈਣਾ ਨੂੰ ਖਾਸ ਕਰਕੇ ਬੀਬੀਆਂ ਭੈਣਾਂ ਨੂੰ ਮੇਰੀ ਬੇਨਤੀ ਤੁਹਾਡੇ ਹਰੇਕ ਬੀਬੀ ਦੀ ਵੋਟ ਪੈਣੀ ਹੈ 100% ਪੈਣੀ ਕੱਟੀ ਨਹੀਂ ਜਾਣੀ ਸਾਡੇ ਸਿੱਖ ਵੀਰ ਜਿਹੜੇ ਕੇਸਾਂ ਨੂੰ ਛੇੜਦੇ ਨੇ ਉਹਨਾਂ ਦੀ ਵੋਟ ਨਹੀਂ ਬਣਣੀ ਪਰ ਤੁਸੀਂ ਅੱਜ ਵੀ ਉਹ ਪ੍ਰਣ ਕਰਕੇ ਮਹੀਨੇ ਬਾਅਦ 15 ਦਿਨਾਂ ਬਾਅਦ ਫੋਟੋ ਖਿਚਾ ਕੇ ਆਪਣੀ ਵੋਟ ਬਣਾਓ ਤੇ ਜਰੂਰ ਬਣੋਗੇ ਆਪਣੀ ਵੋਟ ਦੀ ਵੈਲਿਊ ਨੂੰ ਸਮਝੋ ਅੱਜ ਤੁਹਾਡੀ ਵੋਟ ਦੀ ਜਿਹੜੀ ਵੈਲਿਊ ਆ ਉਹ ਤੁਸੀਂ ਵਿਧਾਨ ਸਭਾ ਜਾਂ ਲੋਕ ਸਭਾ ਚ ਪਾਉਂਦੇ ਪਰ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ ਸਰਕਾਰਾਂ ਬਣਾ ਕੇ ਅਗਲੇ ਲੁੱਟ ਕੇ ਲੈ ਜਾਂਦੇ ਨੇ ਸਾਡੀ ਜਿਹੜੀ ਆਪਣੀ ਸਰਕਾਰ ਹੈ ਗੁਰੂ ਨਾਨਕ ਦੀ ਸਰਕਾਰ ਹੈ ਜਿਹਨੂੰ ਬਾਬੇ ਕਿਆਂ ਦੀ ਪਾਤਸ਼ਾਹੀ ਕਿਹਾ ਗਿਆ ਜਿਹਨੂੰ ਦੀਨ ਦੀ ਪਾਤਸ਼ਾਹੀ ਗਿਆ ਉਹ ਅਕਾਲ ਤਖਤ ਆ ਉਹ ਮੀਰ ਦਾ ਤਖਤ ਹੈ ਮੀਰ ਤੇ ਪੀਰ ਦਾ ਕਨਸੈਪਟ ਮੀਰ ਅਕਾਲ ਪੁਰ ਸੱਚਾ ਵਹਿਗੁਰੂ ਗੁਰੂ ਨਾਨਕ ਦੀ ਨਿਗਾਹ 'ਚ ਜੇ ਤੂੰ ਮੀਰ ਮਹੀਪਤ ਸਾਹਿਬ ਕੁਦਰਤ ਕਵਨ ਹਮਾਰੀ ਚਾਰੋਂ ਕੁੰਟ ਸਲਾਮ ਕਰੇਗੇ ਘਰ ਘਰ ਸਿਫਤ ਤੁਮਾਰੀ ਗੁਰੂ ਨਾਨਕ ਦੀ ਨਿਗਾਹ 'ਚ ਮੀਰ ਅਕਾਲ ਪੁਰਖ ਹੈ ਉਸ ਮੀਰ ਦਾ ਪੈਗਾਮ ਦੇਣ ਵਾਲਾ ਪੈਗੰਬਰ ਸਾਡੇ ਗੁਰੂ ਸਾਹਿਬ ਹਨ ਮੀਰ ਤੇ ਪੀਰ ਦਾ ਕਨਸੈਪਟ ਅਕਾਲ ਤਖਤ ਹੈ ਅਕਾਲ ਤਖਤ ਦੇ ਉੱਤੇ ਪੰਥ ਤੇ ਗ੍ਰੰਥ ਦਾ ਸਿਧਾਂਤ ਜਿਉਂਦਾ ਰਹੇ ਤਾਂ ਸਾਡੀ ਕੌਮ ਜਿਉਂਦੀ ਰਹੇਗੀ ਮੈਂ ਤੁਹਾਨੂੰ ਮੋਟੀ ਜੀ ਗੱਲ ਦੱਸਦਾ ਹਾਂ ਅੱਜ ਹਿੰਦੁਸਤਾਨ ਦੇ ਵਿੱਚ ਸੁਪਰੀਮ ਕੋਰਟ ਅਗਰ ਤਕੜਾ ਨਿਕਲਿਆ ਆਪਣੀ ਥਾਂ ਤੇ ਨਿਕਲਿਆ ਤੇ ਹਿੰਦੁਸਤਾਨ ਵੱਜ ਜਾਊਗਾ ਵਰਨਾ ਗੁਲਾਮੀ ਵਾਲ ਤੁਰ ਪਿਆ ਹੈ ਵੀ ਜੇ ਸਾਡੀ ਕੌਮ ਦੇ ਪੰਜ ਪਿਆਰੇ ਪੰਥ ਤੇ ਗ੍ਰੰਥ ਦਾ ਸਿਧਾਂਤ ਲੈ ਕੇ ਅਕਾਲ ਤਖਤ ਤੋਂ ਤੇ ਸ਼ਿਸ਼ੋਭਤ ਹੋ ਕੇ ਅਣਖ ਨਾਲ ਗੁਰੂ ਆਸ਼ੀਰਵਾਦ ਅਨੁਸਾਰ ਮਰਿਆਦਾ ਨੂੰ ਚਲਾ ਦੇਣਗੇ ਆਪਣੀ ਜ਼ਿੰਮੇਵਾਰੀ ਨਿਭਾਉਣ ਕੇ ਤੇ ਸਾਡੀ ਕੌਮ ਦਾ ਵਾਲ ਵਿੰਗਾ ਨਹੀਂ ਹੋ ਸਕਦਾ ਵਰਨਾ ਕਿਸੇ ਨੂੰ ਕੋਈ ਬਚਾ ਵੀ ਨਹੀਂ ਸਕਦਾ ਜਿਹੜੇ ਰਾਹ ਅਸੀਂ ਪੈ ਚੁੱਕੇ ਹਾਂ ਜਿਹੜੇ ਰਾਹ ਪੰਜ ਪਿਆਰਿਆਂ ਦੀ ਥਾਂ ਤੇ ਬੈਠੇ ਗਰੰਥੀ ਤੁਰ ਪੈਣ ਅਸੀਂ ਬਹੁਤ ਨੁਕਸਾਨ ਉਠਾਵਾਂਗੇ ਇਹ ਮੇਰੀਆਂ ਬੇਟੀਆਂ ਹੱਥ ਜੋੜ ਕੇ ਧੜੇ ਆਪਾਂ ਨਾ ਪਾਲੀਏ ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਫਰਮਾਉਂਦੇ ਨੇ ਕੋਈ ਭਤੀਜੇ ਨਾਲ ਕੋਈ ਜਵਾਈ ਨਾਲ ਕੋਈ ਭਾਈ ਨਾਲ ਪਰ ਹਮਰਾ ਧੜਾ ਹਰ ਰਹਿ ਸਮਾਈ ਗੁਰੂ ਰਾਮਦਾਸ ਜੀ ਕਹਿੰਦੇ ਮੇਰਾ ਧੜਾ ਮੇਰੇ ਅਕਾਲਪੁਰ ਸੱਚੇ ਵੇਗਰੂ ਦੇ ਭਗਤ ਤੇ ਉਹਦੀ ਬੰਦਗੀ ਕਰਨ ਵਾਲੇ ਸਾਡਾ ਧੜਾ ਹੋਣਾ ਚਾਹੀਦਾ ਗੁਰੂ ਨਾਨਕ ਸਾਹਿਬ ਦਾ ਧੜਾ ਗੁਰੂ ਦਾ ਧੜਾ ਵਿਅਕਤੀ ਦਾ ਧੜਾ ਨਹੀਂ ਵਿਅਕਤੀ ਜਿਹੜੇ ਨੇ ਅਧੂਰੇ ਹੁੰਦੇ ਨੇ ਗੁਰੂ ਪੂਰਾ ਤੇ ਗੁਰੂ ਪੂਰੇ ਦੇ ਨਾਲ ਖਲੋਣ ਵਾਲੇ ਜਿਹੜੇ ਸਿੱਖ ਨੇ ਉਹ ਆਪਾਂ ਭੇਜੀਏ ਉਸ ਸੱਚੀ ਸਰਕਾਰ ਦੇ ਵਿੱਚ ਜਿਹੜੇ ਚੰਗੇ ਫੈਸਲੇ ਲੈ ਕੇ ਸਾਡੀ ਕੌਮ ਦੀ ਹੁਣੀ ਦੇ ਨਾਲ ਜਸਟਿਸ ਕਰਨ ਸਾਡੀਆਂ ਵਿਗੜੀਆਂ ਹੋਈਆਂ ਜਿਹੜੀਆਂ ਮੁਸ਼ਕਲਾਂ ਨੇ ਜਿਹੜੇ ਵਿਗੜੇ ਹੋ ਮਸਲੇ ਨੂੰ ਉਹਨਾਂ ਨੂੰ ਅਸੀਂ ਹੱਲ ਕਰ ਚ ਸਫਲ ਹੋ ਸਕੀਏ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਗਿਆਨੀ ਜੀ ਦਾ ਉਹਨਾਂ ਦੇ ਨਾਲ ਪ੍ਰਬੰਧਕਾਂ ਦਾ ਜਿਹੜੇ ਇਹ ਹਰ ਸਾਲ ਕੁੰਭਲ ਦਾ ਮੇਲਾ ਲਾਉਂਦੇ ਨੇ ਤੁਹਾਨੂੰ ਗੁਰੂ ਨਾਲ ਜੋੜਦੇ ਨੇ ਤੁਹਾਡੇ ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਨੇ ਇਹ ਸਕੂਲ ਨੇ ਜਿੱਥੇ ਤੁਹਾਡੇ ਬੱਚਿਆਂ ਨੂੰ ਸ਼ਸਤਰ ਤੇ ਸ਼ਾਸਤਰ ਦਾ ਗਿਆਨ ਹੋ ਸਕਦਾ ਸਾਡੇ ਪ੍ਰਾਤਨ ਗੁਰੂ ਬਜ਼ੁਰਗਾਂ ਦਾ ਇਹ ਕਹਿਣਾ ਹੈ ਕਿ ਸ਼ਸਤਰ ਤੇ ਸ਼ਾਸਤਰ ਦਾ ਅਭਿਆਸ ਹੀ ਸਿੱਖ ਦੀ ਚਿੱਤ-ਵਿਰਤੀ ਨੂੰ ਇਕਾਗਰਤਾ 'ਚ ਲਿਆਉਂਦਾ ਸਹਿਜ ਵਿੱਚ ਲਿਆਉਂਦਾ ਦਸਮ ਪਾਤਸ਼ਾਹ ਜੀ ਨੇ ਵੀ ਇਹ ਕਿਹਾ ਕਿ ਮੋਰਾ ਗਿਆ ਸੁਨੂ ਲੈ ਪਿਆਰੇ ਬਿਨਾ ਸ਼ਸਤਰ ਕੇ ਸਿੰਘ ਦੇ ਹੁਣਾ ਦਦਾਰੇ ਬਿਨਾ ਸ਼ਸਤਰ ਕੇ ਸਿੰਘ ਨਰੂ ਭੇਟ ਜਾਨੋ ਗਏ ਕਾਮ ਤਾ ਕੇ ਕਿਤੇ ਲੈ ਸਦਾਨੋ ਮਹਾਪੁਰਖ ਬਾਬਾ ਭਿੰਦਰ ਸਿੰਘ ਹੁਣਾ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੀ ਕਿਰਪਾ ਨਾਲ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਲੋ ਆ ਪਾਇਆ ਇਹ ਮੇਰੀਆਂ ਬੇਨਤੀਆਂ ਨੇ ਮੇਰੀ ਬੇਨਤੀ ਅਬਜੋਦਰੀਆ ਇਹ ਮੇਰੇ ਇਹ ਮੇਰਾ ਦਰਦ ਆ ਤੁਸੀਂ ਸਮਝ ਸਕਦੇ ਹੋ ਮੇਰਾ ਕੋਈ ਸਵਾਰਥ ਨਹੀਂ ਮੇਰਾ ਸਵਾਰਥ ਇਹ ਆ ਕਿ ਗੁਰੂ ਦਾ ਮਿਸ਼ਨ ਜਿਉਂਦਾ ਰਹੇ ਉਹਦੇ ਬੱਚਿਆਂ ਨੇ ਜਿਹੜੀਆਂ ਸ਼ਹਾਦਤਾਂ ਦੇ ਕੇ ਮਿਸ਼ਨ ਬਚਾ ਕੇ ਸਾਨੂੰ ਦਿੱਤਾ ਸਾਨੂੰ ਸਰਦਾਰੀਆਂ ਦਿੱਤੀਆਂ ਬੰਦਾ ਸਿੰਘ ਬਹਾਦਰ ਨੇ ਸਾਨੂੰ ਉਹ ਅੜਖ ਤੇ ਸਵੇਮਾਨ ਵਾਲਾ ਜੀਵਨ ਦਿੱਤਾ ਉਸ ਉਸ ਜੀਵਨ ਨੂੰ ਬਚਾ ਕੇ ਸਰਦਾਰੀਆਂ ਮਾਣੋ ਸਾਡੇ ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਐਜੂਕੇਸ਼ਨ ਮਿਲੇ ਬਿਮਾਰ ਨੂੰ ਇਲਾਜ ਮਿਲੇ ਭੁੱਖੇ ਨੂੰ ਪ੍ਰਸ਼ਾਦਾ ਮਿਲੇ ਇਹ ਗੁਰੂ ਨਾਨਕ ਦਾ ਮਿਸ਼ਨ ਹੈ ਇਸ ਮਿਸ਼ਨ ਨੂੰ ਚੜ੍ਹਦੀ ਕਲਾ ਚੱਲ ਜਾਣਾ ਹੀ ਮੇਰਾ ਸੁਪਨਾ ਹੈ ਮੇਰਾ ਹੋਰ ਕੋਈ ਸਵਾਰਥ ਨਹੀਂ ਸ਼ੁਰੂ ਤੋਂ ਤੁਸੀਂ ਦੇਖ ਰਹੇ ਜਦੋਂ ਤੋਂ ਮੈਂ ਮੇਰਾ ਨਾਂ ਤੁਸੀਂ ਸੁਣਿਆ ਸੰਨ 80 ਤੋਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਮੈਂ ਕਿਸੇ ਪਾਰਟੀ ਦੇ ਵਿੱਚ ਜਾ ਕੇ ਇਲੈਕਸ਼ਨਾਂ ਨਹੀਂ ਲੜੀਆਂ ਕੋਈ ਸਰਦਾਰੀਆਂ ਮੰਨਣ ਲਈ ਕੋਈ ਮਿਨਿਸਟਰੀਆਂ ਮੰਨਣ ਲਈ ਮੈਂ ਲਾਲਚ ਨਹੀਂ ਕੀਤੇ ਮੈਂ ਨਰੋਲ ਗੁਰੂ ਘਰ ਦੀ ਸੇਵਾ ਲਈ ਪਹਿਰੇਦਾਰੀ ਕੀਤੀ ਤੇ ਅੱਜ ਵੀ ਕਰ ਰਿਹਾ ਇਹ ਮੇਰਾ ਫਰਜ਼ ਬਣਦਾ ਮੈਂ ਆਪਣੀ ਪਹਿਰੇਦਾਰੀ ਕਰੀ ਜਾਣੀ ਹੈ ਤੁਸੀਂ ਕਿੰਨਾ ਕੁ ਸਹਿਯੋਗ ਦਿੰਦੇ ਹੋਏ ਤੁਹਾਡੇ ਦੇਪੈਂਡੈਂਟ ਹੈ ਤੋ ਪੋਲ ਚੋਕ ਲਈ ਖੇਮਾ ਸਮੂਹ ਸੰਗਤਾਂ ਦਾ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸੰਜੇਧੇਦਾਰ ਰਣਜੀਤ